ਕਰਕੇ ਸੰਗਤੀ ਰੂਪ ਵਿੱਚ ਜੁੜ ਬੈਠਣ ਦਾ ਇਸ ਸੁਭਾਗਾ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਕੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਰੋਜ਼ਾਨਾ ਹੀ ਗੁਰਬਾਣੀ ਨੂੰ ਵਿਚਾਰਨ ਦਾ, ਗੁਰਬਾਣੀ ਨੂੰ ਸਮਝਣ ਦਾ ਯਤਨ ਆਪਾਂ ਕਰਦੇ ਹਾਂ। ਗੁਰੂ ਬਾਬੇ ਦੀ ਬਖਸ਼ੀ ਹੋਈ ਬਾਣੀ ਦੀ ਵਿਚਾਰ ਆਪਾਂ ਸਤਿਗੁਰੂ ਦੀ ਦਿੱਤੀ ਹੋਈ ਮੱਤ ਬੁੱਧ ਦੇ ਅਨੁਸਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪ ਜੀਆਂ ਨੇ ਹੁਣੇ ਹੀ ਦਾਸਰੇ ਪਾਸੋਂ ਪਾਵਨ ਬਾਣੀ ਦੇ ਵਿੱਚੋਂ ਇੱਕ ਸ਼ਬਦ ਦਾ ਪਾਠ ਸਰਵਣ ਕੀਤਾ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਅੱਠ ਸੌ ਚੌਵੀ ਪਾਵਨ ਅੰਗ ਤੇ ਸੁਭਾਇਮਾਨ ਹੈ। ਇਸ ਸ਼ਬਦ ਦੇ ਉੱਪਰ ਸਿਰਲੇਖ ਦਰਜ ਹੈ ਬਿਲਾਵਲ ਮਹਿਲਾ ਪੰਜਵਾਂ। ਬਿਲਾਵਲ ਰਾਗ ਦਾ ਨਾਮ ਹੈ। ਮਹਿਲਾ ਪੰਜਵਾਂ ਕਿ ਇਹ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਜਦੋਂ ਵੀ ਅਸੀਂ ਗੁਰੂ ਕੇ ਲੜ ਲੱਗਦੇ ਹਾਂ, ਜਦੋਂ ਕੋਈ ਗੁਰਸਿੱਖ ਹੋ ਜਾਂਦਾ ਹੈ ਤੇ ਉਦੋਂ ਅਤੇ ਗੁਰਸਿੱਖ ਹੋਣ ਤੋਂ ਪਹਿਲਾਂ ਵਾਲੀ ਜ਼ਿੰਦਗੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਦੋਨਾਂ ਦੇ ਵਿੱਚ। ਗੁਰਸਿੱਖ ਬਣਨ ਤੋਂ ਪਹਿਲਾਂ ਤੇ ਗੁਰਸਿੱਖ ਬਣਨ ਤੋਂ ਬਾਅਦ ਇੱਕ ਤਬਦੀਲੀ ਹੈ ਜੋ ਇਨਸਾਨ ਦੇ ਅੰਦਰ ਆਉਂਦੀ ਹੈ। ਅਗਰ ਉਹ ਤਬਦੀਲੀ ਆ ਰਹੀ ਹੈ ਤੇ ਗੁਰਸਿੱਖ ਹੈ। ਅਗਰ ਗੁਰਸਿੱਖ ਹੋਣ ਤੋਂ ਬਾਅਦ ਕੁਝ ਵੀ ਤਬਦੀਲ ਨਹੀਂ ਹੋਇਆ, ਕੁਝ ਵੀ ਬਦਲਿਆ ਨਹੀਂ, ਜੋ ਕੁਝ ਪਹਿਲਾਂ ਕਰਦਾ ਸਾਂ ਉਹ ਕੁਝ ਹੀ ਫੇਰ ਕਰੀ ਜਾਂਦਾ ਉਵੇਂ ਹੀ, ਫਿਰ ਇਹਦਾ ਮਤਲਬ ਇਹ ਹੈ ਕਿ ਅਸੀਂ ਕੁਝ ਕੁ ਸਮੇਂ ਦੇ ਲਈ, ਚੰਦ ਘੜੀਆਂ ਦੇ ਲਈ ਗੁਰੂ ਕੋਲ ਬੈਠੇ, ਇੱਕ ਵਾਰ ਸਤਿਗੁਰੂ ਦੀ ਹਾਂ 'ਚ ਹਾਂ ਮਿਲਾਈ ਤਾਂ ਜੋ ਸਤਿਗੁਰੂ ਵੱਲੋਂ ਮਿਲਣ ਵਾਲੀਆਂ ਦਾਤਾਂ ਮਿਲ ਜਾਣ, ਹਾਂ 'ਚ ਹਾਂ ਮਿਲਾ ਲਈ ਤੇ ਉਸ ਤੋਂ ਬਾਅਦ ਫਿਰ ਆਪਦੀਆਂ ਮਨਮਰਜ਼ੀਆਂ, ਜੋ ਜੀ ਆਇਆ ਉਹ ਕਰਨ ਲੱਗ ਪਏ। ਇਹ ਗੁਰਸਿੱਖੀ ਨਹੀਂ, ਇਹ ਗੁਰਸਿੱਖੀ ਦਾ ਤਕਾਜ਼ਾ ਨਹੀਂ। ਗੁਰਸਿੱਖੀ ਦਾ, ਗੁਰਮਤ ਦਾ ਮਤਲਬ ਹੈ ਪੂਰਨ ਤੌਰ ਦੇ ਉੱਤੇ ਸਮਰਪਣ ਹੋ ਜਾਣਾ, ਸਮਰਪਿਤ ਹੋ ਜਾਣਾ ਪੂਰਨ ਤੌਰ ਤੇ, ਅੱਧ ਪਚੱਧਾ ਨਹੀਂ ਜਾਂ ਮਾੜਾ ਮੋਟਾ ਨਹੀਂ। ਗੁਰਸਿੱਖ ਹੋਣ ਤੋਂ ਬਾਅਦ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਆਉਂਦਾ ਹੈ, ਬਹੁਤ ਜ਼ਿੰਦਗੀ ਦਾ ਕਈਆਂ ਤੇ ਜ਼ਿੰਦਗੀ ਦਾ ਐਨ ਜਮਾਂ ਪਲਟਾ ਵੱਜ ਜਾਂਦਾ, ਦੂਜਾ ਪਾਸਾ ਉਘੜ ਕੇ ਸਾਹਮਣੇ ਆ ਜਾਂਦਾ, ਅੱਖਾਂ ਖੁੱਲਦੀਆਂ ਨੇ ਵੀ ਹਜੇ ਤੱਕ ਤੇ ਹਨੇਰੇ 'ਚ ਹੀ ਫਿਰਦੇ ਸੀ। ਤੇ ਕਈ ਇਦਾਂ ਦੇ ਨੇ, ਇਦਾਂ ਵੀ ਹੁੰਦਾ ਵੀ ਗੁਰਸਿੱਖ ਹੋਣ ਤੋਂ ਪਹਿਲਾਂ, ਅੰਮ੍ਰਿਤ ਛਕਣ ਤੋਂ ਪਹਿਲਾਂ ਤਾਂ ਹਨੇਰੇ 'ਚ ਹੈਗੇ ਹੀ ਸੀ, ਉਹ ਕਈ ਬਾਅਦ 'ਚ ਵੀ ਹਨੇਰੇ 'ਚ ਹੀ ਤੁਰੇ ਫਿਰਦੇ ਆ। ਇਦਾਂ ਦਾ ਵੀ ਹੈ, ਬਾਅਦ ਦੇ ਵਿੱਚ ਵੀ ਚਾਨਣ 'ਚ ਨਹੀਂ ਹੋਏ ਹਲੇ। ਸਤਿਗੁਰੂ ਨੇ ਬਾਂਹ ਫੜ ਕੇ ਚਾਨਣ 'ਚ ਲਿਆਂਦੇ ਤੇ ਬਾਂਹ ਛਡਾ ਕੇ ਫੇਰ ਭੱਜ ਕੇ ਹਨੇਰੇ 'ਚ ਜਾ ਵੜੇ। ਇਦਾਂ ਵੀ ਬਥੇਰੇ ਭੱਜ ਭੱਜ ਕੇ ਹਨੇਰੇ 'ਚ ਫੇਰ ਵੜਦੇ, ਗੁਰੂ ਬਾਹੋਂ ਫੜ ਕੇ ਫੇਰ ਕੱਢ ਲੈਂਦਾ, ਸਤਿਗੁਰੂ ਫੇਰ ਬਚਾ ਲੈਂਦੇ ਨੇ, ਸਤਿਗੁਰੂ ਫੇਰ ਕਿਰਪਾ ਕਰਦੇ, ਅੰਗ ਸੰਗ ਫੇਰ ਵਰਤਦੇ ਨੇ, ਸਤਿਗੁਰੂ ਦੀ ਕਿਰਪਾ ਵਰਤਦੀ ਰਹਿੰਦੀ ਹੈ। ਇਸ ਅਸੀਂ ਆ ਜਿਹੜੇ ਛੜਾਂ ਮਾਰਦੇ ਹਾਂ, ਸਤਿਗੁਰੂ ਤੇ ਫਿਰ ਭੁੱਲਿਆਂ ਭਟਕਿਆਂ ਨੂੰ ਗਲ ਦੇ ਨਾਲ ਲਾ ਲੈਂਦਾ ਵੀ ਕੋਈ ਗੱਲ ਨਹੀਂ ਅੱਜ। ਸਤਿਗੁਰੂ ਕੱਲਾ ਦਰ ਦਾ ਆਸਰਾ ਹੀ ਨਹੀਂ ਦਿੰਦਾ, ਸਤਿਗੁਰੂ ਮਹਾਰਾਜ ਸਾਡੇ ਹਿਰਦੇ ਦੇ ਦੁੱਖ, ਰੋਗ, ਤਕਲੀਫਾਂ, ਝੋਰੇ ਸਭ ਖਤਮ ਕਰ ਦਿੰਦਾ। ਗੁਰਸਿੱਖ ਹੋਣ ਦੇ ਨਾਲ ਜਿਤਨੀਆਂ ਤਕਲੀਫਾਂ ਨੇ ਮੁੱਕ ਜਾਂਦੀਆਂ ਨੇ, ਸਭ ਖਤਮ ਹੋ ਜਾਂਦੀਆਂ। ਪਰ ਹਾਂ, ਸ਼ਰਤ ਇਹ ਹੈ ਕਿ ਹਾਂ ਕੋਈ ਸੱਚੀ ਮੁੱਚੀ ਹੰਡਰਡ ਪਰਸੈਂਟ ਸੌ ਪਰਸੈਂਟ ਗੁਰਸਿੱਖ ਬਣੇ, ਅੱਧ ਪਚੱਧ ਜਾਂ ਨਾ ਰਹਿ ਜਾਏ, ਕੱਚਾ ਪਿੱਲਾ ਜਾਂ ਕੱਚਾ ਭੁੰਨਾ ਜਾਣੀ ਚਾਹੀਦਾ।
ਵੀ ਚਾਰ ਕੁ ਗੁਰੂ ਦੀਆਂ ਮੰਨ ਲਈਆਂ, ਹੈ ਨਾ, ਪੰਜ ਸੱਤ ਜ਼ਮਾਨੇ ਦੀਆਂ ਮੰਨ ਲਈਆਂ, ਕੁਝ ਆਪਦੀਆਂ ਮਨਮਰਜ਼ੀਆਂ ਕਰ ਲਈਆਂ। ਇੱਦਾਂ ਗੁਰਸਿੱਖੀ ਨਹੀਂ ਹੁੰਦੀ। ਗੁਰਸਿੱਖੀ ਦੇ ਵਿੱਚ ਨਾ ਤੇ ਆਪਦੀ ਮਨਮਰਜ਼ੀ ਹੈ, ਨਾ ਦੁਨੀਆਦਾਰੀ ਦਾ ਨੱਕ ਨਮੂਜ ਹੈ ਵੀ ਲੋਕੀ ਕੀ ਕਹਿੰਦੇ ਆ। ਗੁਰਸਿੱਖੀ ਦੇ ਅੰਦਰ ਸਿਰਫ ਤੇ ਸਿਰਫ ਸਤਿਗੁਰੂ ਦੀ ਚੱਲਦੀ ਹੈ, ਸਿਰਫ ਗੁਰੂ ਦੀ, ਗੁਰੂ ਬਗੈਰ ਹੋਰ ਕਿਸੇ ਦੀ ਨਹੀਂ। ਗੁਰਸਿੱਖ ਕਹਿੰਦੇ ਹੀ ਉਹਨੂੰ ਨੇ। ਅਗਰ ਗੁਰੂ ਵਾਲਾ ਨਹੀਂ ਹੋਇਆ, ਗੁਰੂ ਕੀ ਗੱਲ ਹੀ ਨਹੀਂ ਮੰਨੀ, ਤੇ ਗੁਰੂ ਕਾ ਗੁਰਸਿੱਖ ਕਿਵੇਂ? ਅਸੀਂ ਗੁਰੂ ਕੀ ਗੱਲ ਮੰਨਣ ਕਰਕੇ ਗੁਰਸਿੱਖ ਹਾਂ ਨਾ। ਸਿੱਖ ਦਾ ਮਤਲਬ ਸਿੱਖਿਆ ਲੈਣ ਵਾਲਾ, ਸੋਝੀ ਲੈਣ ਵਾਲਾ, ਸਮਝ ਲੈਣ ਵਾਲਾ। ਅਗਰ ਸੋਝੀ ਨਹੀਂ ਲਈ, ਸਮਝ ਹੀ ਨਹੀਂ ਲਈ, ਸਿੱਖਿਆ ਹੀ ਨਹੀਂ ਲਈ, ਤੇ ਸਿੱਖ ਕਾਹਦਾ? ਸਿੱਖ ਤੇ ਸਿੱਖਣ ਵਾਲਾ ਹੈ ਨਾ, ਸਿੱਖਣ ਵਾਲਾ ਸਿੱਖ ਹੈ। ਅਗਰ ਗੁਰੂ ਤੋਂ ਸਿੱਖਿਆ ਹੀ ਕੁਝ ਨਹੀਂ, ਸਤਿਗੁਰੂ ਸਿਖਾ ਰਿਹਾ, ਮੈਂ ਮੂੰਹ ਵੱਟ ਕੇ ਪਰਾਂ ਨੂੰ ਕਰ ਲਿਆ, ਤੇ ਫਿਰ ਸਿੱਖ ਕਾਹਦਾ? ਤੇ ਜਿਨ੍ਹਾਂ ਨੇ ਸਿੱਖਿਆ, ਜਿਨ੍ਹਾਂ ਨੇ ਗੁਰਸਿੱਖੀ ਧਾਰਨ ਕੀਤੀ, ਜਿਨ੍ਹਾਂ ਨੇ ਸਤਿਗੁਰੂ ਦੀ ਕਿਰਪਾ ਹਾਸਲ ਕੀਤੀ, ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਮੰਨਿਆ, ਜੋ ਸੱਚਮੁੱਚ ਸਿੱਖਣ ਵਾਲੇ ਪਾਸੇ ਹੋ ਗਏ, ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਸਦਾ ਸਦਾ ਜਪੀਏ ਪ੍ਰਭ ਨਾਮ, ਜਰਾ ਮਰਾ ਕਛ ਦੂਖ ਨਾ ਵਿਆਪੈ, ਅਰਗਾ ਆਗੈ ਦਰਗਾ ਪੂਰਨ ਕਾਮ। ਉਹ ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਰੱਖਦੇ ਆ। ਉਹ ਸਦਾ ਹੀ ਉਹਦੇ ਨਾਮ ਨੂੰ ਹਿਰਦੇ ਦੇ ਅੰਦਰ ਜਪਦੇ ਰਹਿੰਦੇ ਆ, ਸਦਾ ਹੀ, ਹਰ ਵਕਤ ਹੀ। ਫਿਰ ਜ਼ਰਾ ਮਰਾ ਕਛ ਦੂਖ ਨਾ ਵਿਆਪੈ। ਜ਼ਰਾ ਕਹਿੰਦੇ ਨੇ ਬੁਢੇਪੇ ਨੂੰ, ਬੁਢੇਪਾ ਨਾਮ ਹੈ ਕਮਜ਼ੋਰੀ ਦਾ। ਜਦੋਂ ਸਰੀਰ ਵੀ ਤੇ ਮੱਤ ਵੀ ਦੋਨੋਂ ਕਮਜ਼ੋਰ ਹੋ ਜਾਂਦੇ ਨੇ, ਹੈ ਨਾ। ਜਿਵੇਂ ਸਤਿਗੁਰੂ ਬਾਣੀ ਕਹਿੰਦੇ ਨਾ, ਜਿਵੇਂ ਇੱਕ ਸਤਿਗੁਰੂ ਜੀ ਨੇ ਬੜਾ ਬੜੇ ਪਿਆਰੇ ਬੋਲ ਬਾਣੀ ਦੇ ਵਿੱਚ ਦਰਜ ਕੀਤੇ ਨੇ ਵੀ ਦਸ ਬਾਲ ਤਨ ਵੀਹ ਸਰਵਣ, ਤੀਸਾਂ ਕਾ ਸੁੰਦਰ ਕਹਾਵੇ, ਸੀਹਾਂ ਕਾ ਵਿਵਹਾਰ ਨਾ ਪਾਵੇ, ਨਵੇਂ ਕਾ ਸਿਹ ਜਸ ਨਹੀਂ, ਹੈ ਨਾ। ਸਤਿਗੁਰੂ ਨੇ ਉਹ ਉਹ ਦਸਾਂ ਦਸਾਂ ਸਾਲਾਂ ਦੀ ਉਮਰ ਤੋਂ ਲੈ ਕੇ ਜਦੋਂ ਤੱਕ ਮੌਤ ਨਹੀਂ ਹੁੰਦੀ ਸੌ ਸਾਲ ਤੱਕ ਦਾ ਉਹ ਸਾਰੇ ਦਾ ਸਾਰਾ ਜਿੰਨਾ ਪੀਰੀਅਡ ਹੈ, ਜਿੰਨਾ ਸਮਾਂ, ਸਤਿਗੁਰੂ ਨੇ ਉਹ ਉਹ ਵੰਡ ਕਰਕੇ ਲਿਖਿਆ ਵੀ ਦਸ ਸਾਲ ਦੀ ਉਮਰ ਹੈ ਬੱਚਾ ਆ, ਦਸ ਬਾਲ ਤਨ, ਦਸ ਬਾਲਤਨ ਵੀਹ ਰਮਣ ਤੀਸਾਂ ਕਾ ਸੁੰਦਰ ਕਹਾਵੇ। ਦਸਾਂ ਸਾਲਾਂ ਦਾ ਬੱਚਾ ਹੈ, ਬੱਚਿਆਂ ਵਾਲੀ ਮੱਤ ਹੈ, ਬੁੱਧ ਹੈ, ਸ਼ਰਾਰਤਾਂ ਬੱਚਿਆਂ ਵਾਲੀਆਂ ਕਰੇਗਾ, ਸਮਝ ਬੱਚਿਆਂ ਵਾਲੀ ਹੋਏਗੀ। ਕੋਈ ਉਹਨੂੰ ਵੱਡੀ ਭਾਰੀ ਕੋਈ ਕਬੀਲਦਾਰੀ ਦੀ ਗੱਲ ਸਿਖਾਓ ਸਮਝਾਓ, ਨਹੀਂ ਸਮਝੇਗਾ। ਉਹ ਓਨੇ ਕੋਈ ਕਾਸੇ ਨੂੰ ਸਮਝਣ ਜੋਗਾ ਹੈ ਹੀ ਨਹੀਂ, ਹਜੇ ਓਨਾ ਪ੍ਰਿਪੇਅਰ ਹੋਇਆ ਹੀ ਨਹੀਂ ਦਿਮਾਗੀ ਤੌਰ ਤੇ, ਹਜੇ ਓਨਾ ਉਹ ਸਟਰੋਂਗ ਹੀ ਨਹੀਂ ਹੋਇਆ। ਦਸ ਬਾਲ ਤਨ ਵੀਹ ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪੱਗ ਖਿਸੈ, ਸੱਠੀ ਕੇ ਬੁਢੇਪਾ ਆਵੈ। ਵੀਹ ਰਮਣ, ਰਮਣ ਦਾ ਮਤਲਬ ਹੈ ਕਿ ਮਨ ਦੇ ਅੰਦਰ ਕਈ ਤਾਵਾਂ ਤਰ੍ਹਾਂ ਦੀਆਂ ਵਾਸ਼ਨਾਵਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਲਾਲਚ, ਕਾਮ, ਕ੍ਰੋਧ, ਲੋਭ, ਮੋਹ, ਹੈ ਨਾ, ਹੰਕਾਰ, ਕਈ ਤਰ੍ਹਾਂ ਦੀਆਂ ਵਾਸ਼ਨਾਵਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਵੀਹ ਵੀਹ ਸਾਲਾਂ ਦਾ ਹੁੰਦਾ ਜਦੋਂ ਬੰਦਾ, ਉਛਾਲਾਂ ਮਾਰਦੀਆਂ ਨੇ ਵਾਸ਼ਨਾਵਾਂ, ਕਾਮਨਾਵਾਂ। ਪਰ ਤੀਸਾਂ ਕਾ ਸੁੰਦਰ ਕਹਾਵੇ, ਤੇ ਤੀਹਾਂ ਸਾਲਾਂ ਦਾ ਜਵਾਨ, ਭਰ ਜਵਾਨੀ ਹੈ, ਹੈ ਨਾ, ਤੀਹਾਂ ਸਾਲਾਂ ਦਾ ਭਰ ਜਵਾਨੀ, ਸੋਹਣਾ ਅਖਵਾਉਂਦਾ, ਬਲ ਵੀ ਹੈ, ਸੁਹੱਪਣ ਵੀ ਹੈ, ਅਕਲ ਵੀ ਬਹੁਤ ਤੇਜ਼ ਹੈ ਉੱਥੇ। ਸਤਿਗੁਰੂ ਨੇ ਸਭ ਬਖਸ਼ਿਆ ਹੋਇਆ। ਤੀਸਾਂ ਕਾ ਸੁੰਦਰ ਕਹਾਵੈ, ਸੋਹਣਾ ਅਖਵਾਉਂਦਾ। ਪਰ ਚਾਲੀਸੀ ਪੁਰ ਹੋਏ, ਚਾਲੀਆਂ ਸਾਲਾਂ ਦਾ ਭਰ ਜਵਾਨ, ਪਚਾਸੀ ਪੱਗ ਖਿਸੈ। ਪਰ ਜਦੋਂ ਪੰਜਾਹ ਤੋਂ ਅੱਪੜ ਜਾਂਦਾ ਹੈ, ਫਿਰ ਪੈਰ ਖਿਸਣਾ ਸ਼ੁਰੂ ਹੋ ਜਾਂਦਾ ਹੈ। ਜਵਾਨੀ ਤੋਂ ਪੈਰ ਖਿਸਕਣ ਲੱਗ ਪੈਂਦਾ ਜਦੋਂ ਪੰਜਾਹਾਂ ਦਾ ਹੋ ਗਿਆ। ਪੰਜਾਹਾਂ ਤੋਂ ਪਹਿਲਾਂ ਪਹਿਲਾਂ ਜਵਾਨੀ ਹੈ, ਉਹ ਵੀ ਅਗਰ ਕੋਈ ਸਾਂਭ ਕੇ ਰੱਖੇ ਤੇ ਪੰਜਾਹਾਂ ਤੱਕ ਜਵਾਨੀ ਰਹਿੰਦੀ ਹੈ, ਉਹ ਵੀ ਅਗਰ ਕੋਈ ਸਾਂਭੇ ਤਾਂ, ਅਗਰ ਨਹੀਂ ਤੇ ਫਿਰ ਪੈਂਤੀਆਂ ਕੁ ਸਾਲਾਂ 'ਚ ਬੁਢੇਪਾ ਸ਼ੁਰੂ ਹੋ ਜਾਂਦਾ, ਚਾਲੀਆਂ ਤੱਕ ਬੁੱਢੇ ਹੋਣ ਲੱਗ ਪੈਂਦੇ। ਤਾਂ ਇਹ ਤਾਂ ਆਖਿਆ ਪਚਾਸੀ ਪੱਗ ਖਿਸੈ, ਜਵਾਨੀ ਪੈਰ ਪਿਛਾਂਹ ਖਿੱਚਣ ਲੱਗ ਪੈਂਦੀ ਹੈ, ਹੈ ਨਾ। ਸੱਠੀ ਕੇ ਬੁਢੇਪਾ ਆਵੇ, ਸੱਠਾਂ ਤੋਂ ਜਦੋਂ ਸੱਠਾਂ ਸਾਲਾਂ ਦਾ ਹੋ ਗਿਆ ਤੇ ਬੁਢੇਪਾ ਸ਼ੁਰੂ ਹੋ ਜਾਂਦਾ ਹੈ ਉੱਥੋਂ।
ਪੰਜਾਹ ਤੋਂ ਸੱਠ ਸਾਲ ਤੱਕ ਜਵਾਨੀ ਘਟਦੀ ਘਟਦੀ ਤੇ ਮੁੜ ਕੇ ਸੱਠਾਂ ਤੇ ਜਾ ਕੇ ਬੁਢੇਪਾ ਸ਼ੁਰੂ ਹੋ ਜਾਂਦਾ। ਫਿਰ ਸੱਤਰਾਂ ਕਾ ਮਤਹੀਨ, ਸੱਤਰ ਸਾਲ ਹੋਏ ਤੇ ਮੱਤ ਵੀ ਜਵਾਬ ਦੇਣ ਲੱਗ ਪੈਂਦੀ ਹੈ, ਚੀਜ਼ਾਂ ਗੱਲਾਂ ਨੂੰ ਭੁੱਲਣ ਲੱਗ ਪੈਂਦਾ। ਕੋਈ ਚੀਜ਼ ਹੁਣੇ ਹੀ ਰੱਖੀ ਹੈ ਤੇ ਉਹਦੇ ਨਾਲ ਦੀ ਨਾਲ ਹੀ ਭੁੱਲ ਗਿਆ ਕੀ ਸੀ, ਕਿੱਥੇ ਰੱਖਿਆ। ਗੱਲ ਕਰਦਿਆਂ ਕਰਦਿਆਂ ਗੱਲ ਹੀ ਭੁੱਲ ਜਾਂਦਾ ਕੀ ਕਹਿ ਰਿਹਾ ਸੀ, ਹੈ ਨਾ। ਸਤਰਾਂ ਕਾ ਮਤਹੀਨ, ਅਕਲ ਜਵਾਬ ਦੇਣ ਲੱਗ ਪੈਂਦੀ ਹੈ। ਨਵਾਂ ਕੁਝ ਸਿੱਖ ਨਹੀਂ ਸਕਦਾ, ਨਵਾਂ ਕੁਝ ਯਾਦ ਕਰਨਾ ਬਹੁਤ ਮੁਸ਼ਕਲ ਹੈ। ਜੋ ਚੀਜ਼ ਬਚਪਨ 'ਚ ਅਤੇ ਜਵਾਨੀ ਦੇ ਵਿੱਚ ਇੱਕ ਵਾਰ ਪੜ੍ਹਿਆ, ਇੱਕ ਵਾਰ ਸੁਣਿਆ ਯਾਦ ਹੋ ਜਾਂਦੀ ਸੀ, ਬੁਢੇਪਾ ਆਉਣ ਤੇ ਉਹ ਚੀਜ਼ ਕਈ ਵਾਰ ਪੜ੍ਹਿਆ, ਕਈ ਵਾਰ ਸੁਣਿਆ ਵੀ ਯਾਦ ਨਹੀਂ ਹੁੰਦੀ। ਦਿਮਾਗ ਉਹਨਾਂ ਤਕੜਾ ਨਹੀਂ ਰਹਿੰਦਾ। ਸਤਰਾਂ ਕਾ ਮਤਹੀਨ। ਫਿਰ ਕਹਿੰਦੇ ਨੇ ਅੱਸੀਹਾਂ ਕਾ ਵਿਵਹਾਰ ਨਾ ਪਾਵੇ। ਤੇ ਅੱਸੀ ਸਾਲਾਂ ਦਾ ਵਿਵਹਾਰ ਨਾ ਪਾਵੇ ਦਾ ਮਤਲਬ ਕਿ ਕੰਮਕਾਰ ਕਰਨ ਜੋਗਾ ਜ਼ੋਰ ਵਾਲਾ ਸਰੀਰ ਨਹੀਂ ਰਹਿੰਦਾ। ਅੱਸੀ ਸਾਲਾਂ ਦੇ ਬਜ਼ੁਰਗ ਦਾ ਜ਼ੋਰ ਵਾਲਾ ਸਰੀਰ ਥੋੜ੍ਹੀ ਨਾ ਹੋਏਗਾ, ਜ਼ੋਰ ਦਾ ਕੰਮ ਹੀ ਨਹੀਂ ਕਰ ਸਕਦਾ ਉਹ। ਫਿਰ ਨਵੇ ਕਾ ਸਿਹਜਾਸਨੀ। ਸਿਹਜਾਸਨੀ ਦਾ ਮਤਲਬ ਹੈ ਸਿਹਜਾ ਆਸਣ, ਆਪਣੀ ਸੇਜ ਆਸਣ ਦੇ ਉੱਤੇ ਰੱਖਣ ਵਾਲਾ, ਮਤਲਬ ਕਿ ਮੰਜੇ ਦੇ ਉੱਤੇ ਪੈਣ ਵਾਲਾ। ਸਿਹਜ ਆਸਣੀ, ਸੇਜ ਦੇ ਉੱਤੇ ਆਸਣ ਲਾ ਲੈਣ ਵਾਲਾ। ਤਕਰੀਬਨ ਨੱਬੇ ਸਾਲਾਂ ਦੇ ਬਜ਼ੁਰਗ ਇਹਦੇ ਉਹ ਵੀ ਪੈ ਕੇ ਸਮਾਂ ਗੁਜ਼ਾਰਦੇ ਨੇ ਜ਼ਿਆਦਾ ਆਰਾਮ ਦੇ ਵਿੱਚ ਹੀ। ਨਵੇਂ ਕਾ ਸਹਿਜਾ, ਨੱਬਿਆਂ ਦਾ ਹੋ ਕੇ ਮੁੜ ਕੇ ਬਸ ਆਰਾਮ ਹੀ ਆਰਾਮ ਕਰਨਾ ਚਾਹੁੰਦਾ। ਉਹ ਤੋਂ ਕੰਮ ਨਹੀਂ ਹੁੰਦਾ, ਭੱਜਿਆ ਫਿਰਿਆ ਨਹੀਂ ਜਾਂਦਾ, ਬਹੁਤਾ ਬੋਲਿਆ ਨਹੀਂ ਜਾਂਦਾ, ਬਿਮਾਰੀ ਘਰ ਕਰ ਜਾਂਦੀ ਆ ਕੋਈ ਨਾ ਕੋਈ। ਫਿਰ ਨਵੇਂ ਕਾ ਸਹਿਜਾਸਨੀ, ਉਹ ਉਹ ਸੇਜ ਦੇ ਉੱਤੇ ਆਸਣ ਲਾ ਲੈਂਦਾ, ਉਹ ਪਲੰਘ ਦੇ ਉੱਤੇ, ਮੰਜੇ ਦੇ ਉੱਤੇ ਪਿਆ ਰਹਿੰਦਾ। ਫਿਰ ਮੂਲ ਨਾ ਜਾਣੈ ਅਪ ਬਲ, ਆਪਣੇ ਆਪ ਨੂੰ ਵੀ ਸੰਭਾਲ ਨਹੀਂ ਸਕਦਾ। ਮੂਲ ਨਾ ਜਾਣੈ ਅਪ ਬਲ, ਨੱਬਿਆਂ ਦਾ ਇੰਨਾ ਕੁ ਕਮਜ਼ੋਰ ਹੋ ਜਾਂਦਾ ਕਿ ਆਪਣਾ ਆਪ ਸਾਂਭਣਾ ਵੀ ਔਖਾ ਹੈ, ਪਾਣੀ ਦਾ ਗਲਾਸ ਚੱਕਣਾ ਵੀ ਔਖਾ ਹੋ ਜਾਂਦਾ, ਉੱਠਣਾ ਤੇ ਬੈਠਣਾ ਪੈਣਾ ਵੀ ਔਖਾ ਹੋ ਜਾਂਦਾ। ਕੋਈ ਦੂਜਾ ਫੜ ਕੇ ਉਠਾਉਂਦਾ, ਦੂਸਰਾ ਫੜ ਕੇ ਬਿਠਾਉਂਦਾ। ਪਰ ਢੰਢੋਲਿਮ ਢੂੰਡਿਮ ਡਿੱਥ ਮੈਂ ਨਾਨਕ ਜਗ ਧੂਏ ਕਾ ਧਵਲ ਹਰ। ਸਤਿਗੁਰੂ ਕਹਿੰਦੇ ਦੇਖੋ ਭਾਈ, ਮੈਂ ਢੂੰਡਿਆ, ਭਾਲਿਆ, ਦੇਖਿਆ, ਪਰਖਿਆ, ਇਹ ਜੱਗ ਚਿੱਟਾ, ਜੱਗ ਧੂਏ ਕਾ ਧਵਲ ਹਰ। ਇਹ ਤਾਂ ਇਦਾਂ ਕਹ ਲਓ ਵੀ ਵੇਖਣ ਨੂੰ ਹੀ ਸੋਹਣਾ ਲੱਗਦਾ ਹੈ, ਧੂਏ ਦਾ ਪਹਾੜ ਹੀ ਹੈ, ਹੋਰ ਕੁਛ ਨਹੀਂ। ਧੂਏ ਦਾ ਘਰ ਬਣਾਇਆ ਹੋਇਆ, ਜਿਵੇਂ ਧੂਏ ਦਾ ਮਹਿਲ ਹੈ।
ਜਗ ਧੂਏ ਕਾ ਧਵਲ ਹਰ, ਧਵਲ ਧਵਲਰ ਦਾ ਮਤਲਬ ਹੁੰਦਾ ਘਰ, ਮੰਦਰ, ਮਹਿਲ। ਦੁਨੀਆ ਤੇ ਧੂਏ ਦੇ ਪਹਾੜ ਵਰਗੀ ਹੈ, ਫਿਰ ਧੂਏ ਦੇ ਬਣੇ ਹੋਏ ਘਰ ਵਰਗੀ ਹੈ, ਜਿਹਦਾ ਭਰੋਸਾ ਕੋਈ ਨਹੀਂ, ਹਵਾ ਦਾ ਬੁੱਲਾ ਆਇਆ ਤੇ ਕਦੋਂ ਸਾਰਾ ਕੁਝ ਮਲੀਆ ਮੇਟ ਕਰਕੇ ਨਾਲ ਲੈ ਜਾਏਗਾ। ਇਤਨੀ ਕੋ ਪਾਇਆ ਹੈ। ਜ਼ਰ ਬੁਢੇਪਾ ਕਮਜ਼ੋਰੀ ਦਾ ਨਾਮ ਹੈ, ਬੁਢੇਪੇ ਦਾ। ਇਹਨੂੰ ਕਮਜ਼ੋਰੀ ਨਾਲ ਕੰਪੇਅਰ ਕੀਤਾ ਜਾਂਦਾ ਹੈ ਵੀ ਭਰੋਸਾ ਕੋਈ ਨਹੀਂ। ਜ਼ਰ ਆਈ ਹੈ, ਜਿਵੇਂ ਕਹਿੰਦੇ ਨਾ ਸਤਿਗੁਰੂ ਜੀ ਨੇ ਆਸਾ ਦੀ ਵਾਰ 'ਚ ਵੀ ਆਖਿਆ, ਜ਼ਰ ਆਈ ਜੋਬਨ ਹਾਰਿਆ। ਜ਼ਰ ਆ ਗਈ ਹੈ, ਜੋਬਨ ਹਾਰ ਚੁੱਕਿਆ। ਜ਼ਰ ਦੇ ਮੂਹਰੇ, ਬੁਢੇਪੇ ਦੇ ਮੂਹਰੇ ਜੋਬਨ ਨੂੰ ਹਾਰ ਗਿਆ, ਜਵਾਨੀ ਨੂੰ, ਜ਼ੋਰ ਨੂੰ, ਅਕਲਮੰਦੀ ਨੂੰ, ਸਭ ਕਾਸੇ ਨੂੰ ਹਾਰ ਗਿਆ। ਜ਼ਰ ਆ ਗਈ ਹੈ। ਹੁਣ ਨਾ ਤੇ ਮੱਤ ਕੰਮ ਕਰਦੀ ਹੈ ਤੇ ਨਾ ਸਰੀਰ ਹੀ ਤਕੜਾ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਕਈ ਐਸੇ ਵੀ ਨੇ ਜਿਨ੍ਹਾਂ ਨੂੰ ਇਹ ਬੁਢੇਪਾ, ਜਿਨ੍ਹਾਂ ਨੂੰ ਇਹ ਜ਼ਰ, ਜਿਨ੍ਹਾਂ ਨੂੰ ਇਹ ਮਾਨਸਿਕ ਕਮਜ਼ੋਰੀ, ਮਨ ਕਮਜ਼ੋਰ ਹੋ ਜਾਂਦਾ ਜਿਨ੍ਹਾਂ ਦਾ, ਇਹ ਬੜੀ ਛੇਤੀ ਆ ਜਾਂਦੇ। ਕਈ ਤਾਂ ਜਵਾਨੀ ਪਹਿਰੇ ਬੁੱਢੇ ਹੋਏ ਬੈਠੇ, ਜਵਾਨੀ ਦੇ ਪਹਿਰੇ ਬੁੱਢੇ ਹੋਏ ਬੈਠੇ, ਮੱਤ ਕੰਮ ਨਹੀਂ ਕਰਦੀ, ਬੇਅਕਲੀ ਵਾਲੀਆਂ ਬੇਥਵੀਆਂ ਗੱਲਾਂ ਕਰਦੇ, ਚੰਗੀ ਆਦਤ ਕੋਈ ਨਹੀਂ, ਉਹਨੂੰ ਕੀ ਕਹੋਗੇ? ਸਿਆਣਪ ਹੀ ਨਹੀਂ ਜਿਸ ਅਕਲ ਦੇ ਅੰਦਰ, ਉਹ ਅਕਲ ਥੋੜ੍ਹੀ ਹੈ, ਉਹ ਤਾਂ ਬੇਅਕਲੀ ਹੈ। ਸਤਿਗੁਰੂ ਨੇ ਇਸੇ ਨੂੰ ਆਖਿਆ ਕਿ ਤੇਰੀ ਮੱਤ ਕਮਜ਼ੋਰ ਹੋ ਗਈ, ਮੱਤ ਨੂੰ ਜ਼ਰ ਲੱਗ ਗਈ ਹੈ। ਜ਼ਰ ਆਈ ਜੋਬਨ ਹਾਰਿਆ। ਜਦੋਂ ਮੇਰੀ ਮੱਤ ਦੇ ਉੱਤੇ ਵਿਕਾਰਾਂ ਦਾ ਬੁਢੇਪਾ ਛਾ ਗਿਆ ਤੇ ਇਹਦੇ ਵਿੱਚ ਵਿਕਾਰ ਔਗਣ ਇਕੱਠੇ ਹੋਣ ਲੱਗ ਪਏ, ਔਗਣਾਂ ਦੀ ਜ਼ਰ ਲੱਗ ਗਈ ਹੈ, ਹੈਨਾ, ਤੇ ਜੋਬਨ ਹਾਰ ਗਿਆ। ਗੁਣਾ ਰੂਪੀ ਜਵਾਨੀ ਨੂੰ ਜੋਬਨ ਨੂੰ ਹਾਰ ਦਿੱਤਾ ਹੈ, ਗੁਣ ਰੂਪੀ ਜੋਬਨ ਜਵਾਨੀ ਨੂੰ ਹਾਰ ਦਿੱਤਾ ਹੈ ਔਗਣਾਂ ਦੇ ਬੁਢੇਪੇ ਮੂਹਰੇ। ਤੇ ਸਤਿਗੁਰੂ ਕਹਿੰਦੇ ਨੇ ਅਗਰ ਗੁਰੂ ਦਾ ਆਸਰਾ ਹੋਏ, ਅਗਰ ਸਤਿਗੁਰੂ ਦੇ ਆਸਰੇ ਦੇ ਨਾਲ ਆਸ਼ੇ ਦੇ ਮੁਤਾਬਕ ਜ਼ਿੰਦਗੀ ਜਿਉਂਦਾ ਹੋਏ, ਤੇ ਜ਼ਰਾ ਮਰਾ ਕਛ ਦੂਖ ਨਾ ਵਿਆਪੈ। ਮਰਾ ਕਹਿੰਦੇ ਨੇ ਮੌਤ ਨੂੰ, ਆਤਮਿਕ ਮੌਤ, ਮਨ ਨਹੀਂ ਮਰਦਾ, ਜ਼ਮੀਰ ਨਹੀਂ ਮਰਦੀ, ਧਰਮ ਖਤਮ ਨਹੀਂ ਹੁੰਦਾ ਅੰਦਰੋਂ, ਦਇਆ ਨਹੀਂ ਮੁੱਕਦੀ ਅੰਦਰੋਂ, ਸੰਤੋਖੀ ਸੁਭਾਅ ਅੰਦਰੋਂ ਖਤਮ ਨਹੀਂ ਹੁੰਦਾ, ਸਭ ਕੁਝ ਬਚਿਆ ਰਹਿੰਦਾ। ਜ਼ਰ ਨਹੀਂ ਆਉਂਦੀ, ਇਹ ਬੁਢੇਪਾ, ਇਹ ਮਨ ਦੀ, ਇਹ ਮੱਤ ਦੀ ਕਮਜ਼ੋਰੀ ਨਹੀਂ ਆਉਂਦੀ। ਸਤਿਗੁਰੂ ਬਲਵਾਨ ਰੱਖਦੇ ਨੇ, ਜਿਵੇਂ ਸਤਿਗੁਰੂ ਬਾਬੇ ਦੀ ਪਾਵਨ ਬਾਣੀ ਦਾ ਬੋਲਣਾ, ਗੁਰਮੁਖ ਬੁੱਢੇ ਕਦੇ ਨਹੀਂ, ਗੁਰਮੁਖ ਬੁੱਢੇ ਕਦੇ ਨਹੀਂ। ਉਹਦਾ ਕਾਰਨ ਕੀ ਹੈ? ਗੁਰਮੁਖ ਕਦੇ ਬੁੱਢਾ ਨਹੀਂ ਹੁੰਦਾ, ਗੁਰਸਿੱਖ ਕਦੇ ਬੁੱਢਾ ਨਹੀਂ ਹੁੰਦਾ। ਗੱਲ ਸਰੀਰ ਦੀ ਨਹੀਂ, ਗੱਲ ਅਕਲ ਦੀ ਹੈ, ਸੋਝੀ ਦੀ ਹੈ।
ਗੁਰਬਾਣੀ ਮਨ ਨੂੰ ਹਮੇਸ਼ਾ ਹੀ ਤਕੜਾ ਰੱਖਦੀ ਹੈ, ਚਾਹੇ ਉਹ ਬੁਢੇਪਾ ਹੀ ਕਿਉਂ ਨਾ ਹੋਵੇ, ਪਰ ਅੱਸੀਆਂ ਦਾ, ਨੱਬਿਆਂ ਦਾ, ਸੌ ਸਾਲ ਦਾ ਜਿਹੜਾ ਮਰਜ਼ੀ ਬਜ਼ੁਰਗ ਹੋਵੇ, ਅਗਰ ਉਹ ਸ਼ੁਰੂ ਤੋਂ ਗੁਰਬਾਣੀ ਨਾਲ ਜੁੜਿਆ, ਗੁਰੂ ਦੇ ਉੱਤੇ ਅਟੁੱਟ ਵਿਸ਼ਵਾਸ ਹੈ, ਅਖੀਰਲੇ ਦਮ ਤੱਕ ਚੜ੍ਹਦੀ ਕਲਾ ਚ ਰਹੇਗਾ, ਆਖਰੀ ਦਮ ਤੱਕ। ਸਾਡੇ ਕੋਲ ਤੇ ਅਨੇਕਾਂ ਮਿਸਾਲਾਂ ਨੇ, ਅਨੇਕਾਂ ਮਿਸਾਲਾਂ। ਬਾਬਾ ਬੁੱਢਾ ਸਾਹਿਬ ਜੀ ਦੀ ਕਿੱਡੀ ਵੱਡੀ ਮਿਸਾਲ ਹੈ ਸਾਡੇ ਕੋਲੇ। ਸਵਾ ਸੌ ਸਾਲ ਦੀ ਉਮਰ ਸੀ ਬਾਬਾ ਬੁੱਢਾ ਸਾਹਿਬ ਜੀ ਦੀ, ਇੱਕ ਸੌ ਪੱਚੀ ਸਾਲ, ਤੇ ਮਜ਼ਾਲ ਹੈ ਉਹਨਾਂ ਨੂੰ ਬੁਢੇਪਾ ਆਇਆ ਹੋਵੇ। ਕਮਾਲ ਦੀ ਬਾਤ ਹੈ ਨਾ। ਬਾਬਾ ਬੁੱਢਾ ਸਾਹਿਬ ਅੱਸੀਆਂ ਨੱਬਿਆਂ ਵਰਿਆਂ ਦੀ ਉਮਰ ਦੇ ਵਿੱਚ, ਸੌ ਸਾਲ ਦੀ ਉਮਰ ਦੇ ਵਿੱਚ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਸ਼ਸਤਰ ਵਿੱਦਿਆ, ਯੁੱਧ ਵਿੱਦਿਆ ਸਿਖਾਉਂਦੇ ਰਹੇ ਆ। ਦੇਖੋ, ਜਦੋਂ ਮੰਜੇ ਤੋਂ ਉੱਠਣਾ ਵੀ ਔਖਾ ਹੋ ਜਾਂਦਾ ਹੈ, ਬਾਬਾ ਬੁੱਢਾ ਸਾਹਿਬ ਉਦੋਂ ਸ਼ਸਤਰ ਵਿੱਦਿਆ ਸਿਖਾਉਂਦੇ ਰਹੇ ਨੇ ਛੇਵੇਂ ਪਾਤਸ਼ਾਹ ਨੂੰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਲਵਾਰ ਦੇ ਧਣੀ ਨੇ, ਤੇ ਉਹ ਬਾਬਾ ਬੁੱਢਾ ਜੀ ਦੇ ਸਿਖਾਏ ਹੋਏ ਤਲਵਾਰ ਦੇ ਜੌਹਰ ਨੇ ਉਹ ਸਾਰੇ। ਬਾਬੇ ਬੁੱਢੇ ਦੀ ਦਿੱਤੀ ਹੋਈ ਸਿੱਖਿਆ ਹੈ, ਇਹ ਵੀ ਯਾਦ ਰੱਖਿਆ ਕਰੋ। ਬਾਬਾ ਬੁੱਢਾ ਕੱਲਾ ਹੈੱਡ ਗ੍ਰੰਥੀ ਕਰਕੇ ਮਸ਼ਹੂਰ ਨਹੀਂ, ਬਾਬਾ ਬੁੱਢਾ ਸਾਹਿਬ ਜੀ ਦੇ ਹੋਰ ਬੜੇ ਕਾਰਜ ਨੇ, ਬੜਾ ਕੁਛ। ਸੋ ਕਦੇ ਫੇਰ ਬਾਬਾ ਬੁੱਢਾ ਜੀ ਦੇ ਜੀਵਨ ਤੇ ਵਿਚਾਰ ਕਰਾਂਗੇ, ਅੱਜ ਆਪਣਾ ਇਹ ਵਿਸ਼ਾ ਨਹੀਂ। ਆਪਾਂ ਗੱਲ ਕਰ ਰਹੇ ਸਾਂ ਗੁਰਮੁਖ ਬੁੱਢੇ ਕਦੇ ਨਹੀਂ, ਕਿਉਂਕਿ ਉਹਨਾਂ ਦੀ ਸਾਂਝ ਹਮੇਸ਼ਾ ਹੀ ਗੁਣਾਂ ਦੇ ਨਾਲ ਪਈ ਰਹਿੰਦੀ ਹੈ, ਔਗਣਾਂ ਦੇ ਵੱਲ ਧਿਆਨ ਨਹੀਂ ਹੈ, ਮਾੜੀ ਆਦਤ ਕੋਈ ਨਹੀਂ ਹੈ, ਮੱਤ ਕਮਜ਼ੋਰ ਹੋਏਗੀ ਨਹੀਂ। ਮਾੜੀ ਆਦਤ ਕੋਈ ਨਹੀਂ ਤੇ ਮੱਤ ਕਮਜ਼ੋਰ ਨਹੀਂ। ਮਨ ਬਲਵਾਨ ਹੈ, ਮਨ ਤਕੜਾ ਹੈ, ਹਰ ਵੇਲੇ ਹਰ ਵਕਤ ਚੜ੍ਹਦੀ ਕਲਾ ਦੇ ਸੋਹਲੇ ਗਾਉਂਦੇ ਨੇ। ਇਸੇ ਕਰਕੇ ਤੇ ਜਿੱਦੇ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਆਪਣੇ ਕੁੜਮ ਨੂੰ ਚਿੱਠੀ ਲਿਖੀ ਸੀ ਵੀ ਸ਼ੇਰੇ ਪੰਜਾਬ ਤੋਂ ਬਾਅਦ ਕੋਈ ਹੋਰ ਦੀਂਦਾ ਹੀ ਨਹੀਂ ਜਿਹੜਾ ਸਿੱਖ ਰਾਜ ਦੀ ਡੁੱਬਦੀ ਬੇੜੀ ਪਾਰ ਲਾਵੇ, ਹੈਨਾ। ਚੌਥੀ ਲੜਾਈ ਫਿਰ ਸਭਰਾਵਾਂ ਦੇ ਸਥਾਨ ਤੇ ਅੰਗਰੇਜ਼ਾਂ ਦੇ ਨਾਲ ਹੋਈ, ਜਿਹਦੇ ਵਿੱਚ ਡੋਗਰੇ ਫਿਰ ਗਦਾਰੀ ਕਰ ਗਏ। ਤੇ ਸਤਾਰਾਂ ਵਰਿਆਂ ਦਾ ਬੁੱਢਾ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਮੈਦਾਨੇ ਜੰਗ ਦੇ ਵਿੱਚ ਤਲਵਾਰ ਵਾਹੁੰਦਾ ਹੋਇਆ ਸ਼ਹੀਦ ਹੋਇਆ। ਫਿਰ ਬਿਮਾਰ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਮੰਜੇ ਤੇ ਪਿਆ ਸੀ ਜਦੋਂ ਉਹਨੂੰ ਚਿੱਠੀ ਮਿਲਦੀ ਮਹਾਰਾਣੀ ਜਿੰਦ ਕੌਰ ਦੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਘਰਵਾਲੀ ਦੀ। ਇਹ ਸਿੱਖ ਰਾਜ ਦੇ ਆਖਰੀ ਦਿਨਾਂ ਦੀ ਵਾਰਤਾ ਹੈ, ਆਖਰੀ ਦਿਨ ਚੱਲ ਰਹੇ ਨੇ ਸਿੱਖ ਰਾਜ ਦੇ।
ਸਭਰਾਵਾਂ ਦੀ ਜੰਗ ਹੁੰਦੀ ਹੈ। ਦਸ ਫਰਵਰੀ ਨੂੰ ਤਕਰੀਬਨ ਸ਼ਾਮ ਸਿੰਘ ਅਟਾਰੀ ਵਾਲੇ ਸ਼ਹੀਦ ਹੁੰਦੇ ਨੇ। ਤਿੰਨਾਂ ਦਿਨਾਂ ਬਾਅਦ ਉਹਨਾਂ ਦੀ ਲਾਸ਼ ਮਿਲਦੀ ਹੈ ਤੇ ਉਹਨਾਂ ਤੋਂ ਤਕਰੀਬਨ ਅੱਠਾਂ ਦਸਾਂ ਦਿਨਾਂ ਬਾਅਦ ਜਾ ਕੇ ਅੰਗਰੇਜ਼ ਫੌਜ ਲਾਹੌਰ ਦੇ ਉੱਤੇ ਕਬਜ਼ਾ ਕਰ ਲੈਂਦੀ ਹੈ। ਬਿਮਾਰੀ ਦੀ ਹਾਲਤ ਦੇ ਵਿੱਚ ਪਿਆ ਹੋਇਆ ਬੁੱਢਾ ਸ਼ੇਰ ਜਦੋਂ ਮਹਾਰਾਣੀ ਜਿੰਦ ਕੌਰਾਂ ਦੀ ਚਿੱਠੀ ਪੜ੍ਹਦਾ ਹੈ ਨਾ, ਤੇ ਮੰਜੇ ਤੇ ਪਏ ਬਿਮਾਰ ਸ਼ੇਰ ਦੇ ਵੀ ਡੋਲੇ ਫੜਕਣ ਲੱਗ ਪੈਂਦੇ ਨੇ। ਉਹ ਵੀ ਉੱਠ ਕੇ ਛਾਲ ਮਾਰ ਕੇ ਉੱਠਦਾ ਵੀ ਕੋਈ ਗੱਲ ਨਹੀਂ, ਮੰਜੇ ਤੇ ਪਿਆ ਵੀ ਤੇ ਮਰਨਾ ਹੀ ਹੈ ਨਾ ਸ਼ਾਮ ਸਿਆਂ। ਸ਼ਾਮ ਸਿੰਘਾਂ ਮੰਜੇ ਤੇ ਪਏ ਨੇ ਵੀ ਮਰ ਜਾਣਾ ਹੈ। ਜੇ ਕਿਧਰੇ ਇਹ ਜਾਨ ਸਿੱਖ ਕੌਮ ਦੇ ਲੇਖੇ ਲੱਗ ਗਈ ਤੇ ਗੁਰੂ ਨੂੰ ਮੂੰਹ ਵਿਖਾਉਣ ਜੋਗਾ ਹੋ ਜਾਏਗਾ। ਗੱਲ ਤੇ ਸਿੱਖ ਰਾਜ ਦੀ ਹੈ ਨਾ, ਗੱਲ ਤੇ ਗੁਰਸਿੱਖੀ ਦੀ ਹੈ ਨਾ। ਤੇ ਉੱਠ ਖੜੋਤਾ ਸੀ ਮੈਦਾਨ ਜੰਗ, ਸਭਰਾਵਾਂ ਦੇ ਮੈਦਾਨ ਦੇ ਅੰਦਰ ਉਥੇ ਜੂਝਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੇ। ਗੁਰਸਿੱਖ ਬੁਢੇਪਾ ਨਹੀਂ ਆਉਂਦਾ ਉਹਨੂੰ ਕਦੇ, ਉਹਦੀ ਮੱਤ ਜਵਾਨ ਰਹੇ ਬਸ, ਉਹਦਾ ਮਨ ਗੁਰੂ ਦੇ ਨਾਲ ਜੁੜਿਆ ਰਹੇ ਬਸ। ਗੁਰੂ ਕੀ ਦੱਸੀ ਹੋਈ ਹਰ ਇੱਕ ਗੱਲ ਗੁਰੂ ਗੁਰੂ ਕੇ ਸਿੱਖ ਦੇ ਮਨ ਦੇ ਵਿੱਚ ਪੱਕੀ ਹੋ ਜਾਏ ਬਸ। ਗੁਰਸਿੱਖ ਬਣ ਜਾਏ ਕੋਈ, ਗੁਰੂ ਕੀ ਗੱਲ ਮੰਨਣ ਲੱਗ ਪਏ ਕੋਈ, ਮਜਾਲ ਬੁਢੇਪਾ ਦਾ ਹੈ। ਅਨੇਕਾਂ ਐਸੀਆਂ ਸਾਖੀਆਂ ਮੌਜੂਦ ਨੇ, ਅਨੇਕਾਂ। ਭਾਈ ਮਣੀ ਸਿੰਘ ਜੀ ਦੀ ਸਾਖੀ ਕਿੰਨੀ ਮਸ਼ਹੂਰ ਹੈ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਸੱਤਰਾਂ ਤੋਂ ਜ਼ਿਆਦਾ ਪਰਿਵਾਰ ਦੇ ਮੈਂਬਰ ਸ਼ਹੀਦ ਨੇ। ਭਾਈ ਮਣੀ ਸਿੰਘ ਦੇ ਸੱਤਰ ਤੋਂ ਜ਼ਿਆਦਾ ਪਰਿਵਾਰਕ ਮੈਂਬਰ ਸ਼ਹੀਦ ਨੇ ਤੇ ਖੁਦ ਵੀ ਉਹ ਸ਼ਹੀਦ ਨੇ। ਤੇ ਜਿੱਦੇ ਉਹ ਸ਼ਹਾਦਤ ਦਾ ਜਾਮ ਪੀਂਦੇ, ਜਿੱਦੇ ਸ਼ਹੀਦ ਹੁੰਦੇ ਨੇ, ਬੰਦ ਬੰਦ ਕੱਟ ਕੇ, ਬੰਦ ਬੰਦ ਕੱਟਿਆ ਗਿਆ ਜਿੱਦੇ, ਤੇ ਉਹਦੇ ਉਮਰ ਕੀ ਉਹਨਾਂ ਦੀ? ਚਿੱਟਾ ਦਾੜਾ ਹੈ, ਚਿੱਟਾ ਦਾੜਾ, ਸੱਤਰਾਂ ਅੱਸੀਆਂ ਵਰਿਆਂ ਤੋਂ ਉੱਪਰ ਹੈ ਉਹਨਾਂ ਦੀ ਉਮਰ, ਅੱਸੀਆਂ ਸਾਲਾਂ ਤੋਂ ਉੱਪਰ ਦੀ ਉਮਰ ਹੈ। ਤੇ ਮਜਾਲ ਹੈ ਜ਼ਾਲਮਾਂ ਦੇ ਕੀਤੇ ਹੋਏ ਜ਼ੁਲਮਾਂ ਦੇ ਅੱਗੇ ਗੋਡੇ ਟੇਕੇ ਹੋਣ ਉਹਨਾਂ ਨੇ, ਸੀ ਵੀ ਕੀਤੀ ਹੋਵੇ। ਉਹ ਤਾਂ ਖੁਦ ਦੱਸਦੇ ਨੇ ਵੀ ਬੰਦ ਗੁੱਟ ਤੋਂ ਨਹੀਂ, ਬੰਦ ਪੋਟੇ ਤੋਂ ਸ਼ੁਰੂ ਹੁੰਦਾ, ਤੂੰ ਆਪਦੇ ਮਾਲਕ ਦਾ ਹੁਕਮ ਵਜਾ। ਇਹ ਨਾ ਲੋਕੀ ਕਹਿਣ ਵੀ ਕਿਤੇ ਭਾਈ ਮਣੀ ਸਿੰਘ ਨੇ ਇਹ ਨਾ ਕਹਿ ਤਾ ਵੀ ਸਿੱਧਾ ਇੱਥੋਂ ਹੀ ਵੱਢ ਦੇ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੈ। ਲੋਕੀ ਵੇਖ ਕੇ ਕੀ ਕਹਿਣਗੇ, ਮਣੀ ਸਿੰਘ ਨੇ ਬੰਦ ਬੰਦ ਨਹੀਂ ਕਟਾਇਆ। ਚੜ੍ਹਦੀ ਕਲਾ। ਗੁਰਮੁਖ ਬੁੱਢੇ ਕਦੇ ਨਹੀਂ, ਕਦੇ ਬੁੱਢੇ ਨਹੀਂ ਹੁੰਦੇ। ਮਨ ਹਮੇਸ਼ਾ ਤਕੜਾ ਰਹਿੰਦਾ, ਮਨ ਹਮੇਸ਼ਾ ਜਵਾਨ ਅਵਸਥਾ 'ਚ ਰਹਿੰਦਾ, ਮਨ ਹਮੇਸ਼ਾ ਹੀ ਗੁਣਾਂ ਦੇ ਨਾਲ ਭਰਪੂਰ ਰਹਿੰਦਾ। ਇੱਕ ਵੀ ਔਗਣ ਗੁਰਸਿੱਖਾਂ ਦੇ ਮਨਾਂ ਦੇ ਅੰਦਰ ਨਹੀਂ ਹੁੰਦਾ। ਮਨ ਨੂੰ ਬੁੱਢਾ ਕਿਹੜੀ ਚੀਜ਼ ਕਰੇਗੀ?
ਮਨ ਹਮੇਸ਼ਾ ਤਕੜਾ ਹੈ। ਜ਼ਰਾ ਮਰਾ ਕਛ ਦੂਖ ਨਾ ਵਿਆਪੈ, ਆਗੇ ਦਰਗਾਹ ਪੂਰਨ ਕਾਮ। ਸਤਿਗੁਰੂ ਕਹਿੰਦੇ ਹੇ ਭਾਈ, ਸਦਾ ਪਰਮਾਤਮਾ ਦਾ ਨਾਮ ਜਪਦੇ ਰਹੀਏ, ਉਹਨੂੰ ਯਾਦ ਰੱਖੀਏ। ਨਾਮ ਜਪਣ ਦੀ ਬਰਕਤ ਨਾਲ ਅਜਿਹੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ ਜਿਸ ਨਾਲ ਆਤਮਾ ਨੂੰ, ਮਨ ਨੂੰ ਕਮਜ਼ੋਰੀ ਨਹੀਂ ਆਉਂਦੀ, ਮਨ ਕਮਜ਼ੋਰ ਨਹੀਂ ਹੁੰਦਾ, ਵਿਕਾਰਾਂ ਦੇ ਅੱਗੇ ਗੋਡੇ ਨਹੀਂ ਟੇਕਦਾ, ਆਤਮਿਕ ਮੌਤੇ ਨਹੀਂ ਮਰਦਾ ਮੈਂ, ਕੋਈ ਦੁੱਖ ਪੋਹ ਨਹੀਂ ਸਕਦਾ, ਛੂਹ ਨਹੀਂ ਸਕਦਾ। ਤੇ ਸਤਿਗੁਰੂ ਦੀ ਹਜ਼ੂਰੀ ਦੇ ਅੰਦਰ, ਸਤਿਗੁਰੂ ਦੇ ਚਰਨਾਂ ਦੇ ਪਾਸ ਸਫਲਤਾ ਮਿਲ ਜਾਂਦੀ ਹੈ। ਮੈਂ ਗੁਰੂ ਕਾ ਹੋਣ ਦੇ ਵਿੱਚ, ਗੁਰੂ ਨਾਲ ਇੱਕਮਿਕ ਹੋਣ ਦੇ ਵਿੱਚ ਸਫਲ ਹੋ ਜਾਂਦਾ ਹਾਂ। ਇਹ ਸਫਲਤਾ ਹੈ ਗੁਰੂ ਕੀ, ਗੁਰੂ ਕੇ ਸਿੱਖ ਦੀ। ਫਿਰ ਅੱਗੇ ਆਖਦੇ ਨੇ ਆਪ ਤਿਆਗ ਪਰੀਐ ਨਿਤ ਸ਼ਰਣੀ, ਗੁਰ ਤੇ ਪਾਈਐ ਇਹ ਨਿਧਾਨ। ਸਤਿਗੁਰੂ ਕਹਿੰਦੇ ਅਗਰ ਇਹ ਅਵਸਥਾ ਪ੍ਰਾਪਤ ਕਰਨੀ ਤੇ ਇਹਦੇ ਵਾਸਤੇ ਕੁਝ ਕਰਨਾ ਪਏਗਾ। ਹੱਥ ਤੇ ਹੱਥ ਰੱਖ ਕੇ ਧਰੀ ਧਰਾਈ ਬਣੀ ਬਣਾਈ ਅਵਸਥਾ ਤੇ ਮਿਲਣ ਨਹੀਂ ਵਾਲੀ। ਇੱਦਾਂ ਥਾਲ 'ਚ ਰੱਖ ਕੇ ਤੇ ਸਤਿਗੁਰੂ ਨੇ ਇਹ ਅਵਸਥਾ ਬਖਸ਼ਣੀ ਨਹੀਂ। ਕੁਝ ਮਿਹਨਤ ਹੈ ਇਸ ਅਵਸਥਾ ਤੱਕ ਪਹੁੰਚਣ ਦੇ ਵਾਸਤੇ। ਉਹ ਕੀ ਕਰਨਾ ਹੈ? ਆਪ ਤਿਆਗ ਪਰੀਐ ਨਿਤ ਸ਼ਰਣੀ, ਆਪਾ ਭਾਵ ਤਿਆਗ ਕੇ, ਆਪਾ ਭਾਵ ਤਿਆਗ ਕੇ, ਹਉਮੈ ਨੂੰ ਛੱਡ ਕੇ ਹਮੇਸ਼ਾ ਗੁਰੂ ਕੀ ਸ਼ਰਨ 'ਚ ਪੈਣਾ, ਸਤਿਗੁਰੂ ਦਾ ਆਸਰਾ ਲੈ ਕੇ ਚੱਲਣਾ, ਸਤਿਗੁਰੂ ਦੇ ਆਸਰੇ ਮੁਤਾਬਕ ਜ਼ਿੰਦਗੀ ਨੂੰ ਜਿਉਣਾ। ਤੇ ਸਤਿਗੁਰੂ ਕਹਿੰਦੇ ਗੁਰ ਤੇ ਪਾਈਐ ਇਹ ਨਿਧਾਨ, ਤੇ ਇਹ ਖਜ਼ਾਨਾ, ਇਹ ਆਤਮਿਕ ਅਵਸਥਾ, ਇਹ ਗੁਣ ਗੁਰੂ ਦੇ ਕੋਲੋਂ ਮਿਲਦੇ ਨੇ। ਗੁਣਾਂ ਦਾ ਖਜ਼ਾਨਾ ਗੁਰੂ ਹੈ, ਗੋਬਿੰਦ ਗੁਣੀ ਨਿਧਾਨ ਹੈ, ਗੁਰੂ ਗੁਣਾਂ ਦਾ ਖਜ਼ਾਨਾ ਹੈ, ਹੈ ਨਾ। ਤੇ ਗੁਰ ਤੇ ਪਾਈਐ ਇਹ ਨਿਧਾਨ, ਨਿਧਾਨ ਮਾਨੇ ਖਜ਼ਾਨਾ। ਅੱਗੇ ਕਹਿੰਦੇ ਨੇ ਜਨਮ ਮਰਨ ਕੀ ਕੱਟੀਐ ਫਾਸੀ, ਸਾਚੀ ਦਰਗਾਹ ਕਾ ਨਿਸ਼ਾਨ। ਤੇ ਸਦਾ ਥਿਰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਰੱਬ ਨਾਲ ਸੁਰਤ ਇੱਕਮਿਕ ਕਰਨ ਦੇ ਵਾਸਤੇ ਇਹ ਕਾਰਨ, ਇਹ ਕਾਰਜ ਕਰਨਾ ਪੈਣਾ, ਤੇ ਇਹਦੀ ਬਰਕਤ ਦੇ ਨਾਲ ਜਨਮ ਮਰਨਾਂ ਦੀ ਫਾਹੀ ਕੱਟੀ ਜਾਂਦੀ ਹੈ। ਮਨ ਨੂੰ ਆਉਣ ਵਾਲੀ ਮੌਤ ਖਤਮ ਹੋ ਜਾਂਦੀ, ਜ਼ਰਾ ਮਰਾ ਮੁੱਕ ਗਿਆ, ਮਰਾ ਮੌਤ, ਮਨ ਦੀ ਆਤਮਿਕ ਮੌਤ ਹੈ ਜਿਹੜੀ, ਜ਼ਮੀਰ ਦਾ ਮਰ ਜਾਣਾ ਹੈ ਜਿਹੜਾ, ਇਹ ਮੌਤ ਨਹੀਂ ਛੋਹੰਦੀ ਮੁੜ ਕੇ। ਜਨਮ ਮਰਨ ਕੀ ਕੱਟੀਐ ਫਾਸੀ, ਇਹ ਫਾਹਾ ਗਲ ਤੋਂ ਲੱਥ ਜਾਂਦਾ ਹੈ, ਆਵਾਗੌਣ ਦਾ ਫਾਹਾ ਗਲ ਤੋਂ ਲੱਥ ਜਾਂਦਾ ਹੈ। ਸਾਚੀ ਦਰਗਾਹ ਕਾ ਨਿਸ਼ਾਨ। ਸਤਿਗੁਰ ਕਹਿੰਦੇ ਇਹ ਖਜ਼ਾਨਾ ਗੁਰੂ ਦੇ ਕੋਲੋਂ ਮਿਲਦਾ ਹੈ ਭਾਈ, ਗੁਰੂ ਦੇ ਕੋਲੋਂ ਇਹ ਕਿਰਪਾ ਹੁੰਦੀ ਹੈ, ਇਹ ਨਿਸ਼ਾਨ ਸਤਿਗੁਰੂ ਦਾ ਹੈ, ਇਹ ਸਤਿਗੁਰੂ ਦੀ ਕਿਰਪਾ ਹੈ। ਜੋ ਤੁਮ ਕਰੋ ਸੋਈ ਭਲ ਮਾਨੋ, ਮਨ ਤੇ ਛੁੱਟੈ ਸਗਲ ਗੁਮਾਨਤ। ਐ ਸਤਿਗੁਰੂ, ਐ ਅਕਾਲ ਪੁਰਖ ਵਾਹਿਗੁਰੂ, ਜੇ ਮੈਨੂੰ ਤੇਰਾ ਨਾਮ ਮਿਲ ਜਾਏ ਤਾਂ ਜੋ ਤੂੰ ਕਰਦਾ ਹੈ, ਜੋ ਕਰਾ ਕਰਾ ਰਿਹਾ ਹੈ, ਸਭ ਕੁਛ ਹੀ ਭਲਾ ਲੱਗਣ ਲੱਗ ਪੈਂਦਾ। ਸਤਿਗੁਰੂ ਬਾਬੇ ਦੀ ਕਿਰਪਾ ਦੇ ਨਾਲ ਸਭ ਕੁਝ ਚੰਗਾ ਲੱਗਦਾ। ਗੁਰੂ ਗੁਰ ਕਾ ਕੀਤਾ ਹੋਇਆ ਸਾਰਾ ਕੁਝ ਹੀ ਗੁਰਸਿੱਖ ਨੂੰ ਪ੍ਰਵਾਨ ਹੋਣਾ ਚਾਹੀਦਾ। ਜੋ ਸਤਿਗੁਰੂ ਨੇ ਕੀਤਾ, ਗੁਰਸਿੱਖ ਨੂੰ ਸਭ ਕੁਝ ਪ੍ਰਵਾਨ ਹੋਣਾ ਚਾਹੀਦਾ। ਇਹ ਜ਼ਰੂਰੀ ਹੈ ਵੀ ਗੁਰਸਿੱਖ ਹਰ ਬਾਤ ਨੂੰ ਪ੍ਰਵਾਨ ਕਰੇ, ਗੁਰੂ ਕੀ ਹਰ ਗੱਲ ਗੁਰਸਿੱਖ ਨੂੰ ਚੰਗੀ ਲੱਗੇ। ਜੋ ਤੁਮ ਕਰੋ ਸੋਈ ਭਲ ਮਾਨੋ। ਸਤਿਗੁਰੂ ਜੋ ਤੂੰ ਕਰਦਾ, ਜੋ ਤੂੰ ਕਰਾਉਣਾ, ਜੋ ਤੂੰ ਕਰ ਰਿਹਾ, ਜੋ ਤੂੰ ਕਰੇਗਾ, ਸੋਈ ਭਲ ਮਾਨੋ। ਸਤਿਗੁਰੂ ਤੇਰੀ ਕਿਰਪਾ ਦੇ ਨਾਲ ਮੈਂ ਉਹ ਚੰਗਾ ਮੰਨਦਾ। ਉਹ ਸਾਰੇ ਕਾਸੇ ਨੂੰ ਹੀ ਭਲਾ ਮੰਨਦਾ, ਜੋ ਤੂੰ ਕਰਦਾ ਸਭ ਚੰਗਾ ਹੈ। ਛੁੱਟੇ ਮਨ ਤੇ ਛੁੱਟੈ ਸਗਲ ਗੁਮਾਨ। ਤੇ ਸਤਿਗੁਰੂ ਦੁਆਰਾ ਕੀਤੇ ਗਏ ਕੰਮ ਨੂੰ ਮੰਨ ਕੇ ਵੀ ਸਭ ਕੁਝ ਕਰਨ ਕਰਾਉਣ ਵਾਲਾ ਉਹੀ ਹੈ, ਤੇ ਮਨ ਦਾ ਹੰਕਾਰ ਗੁਮਾਨ ਮੁੱਕ ਜਾਂਦਾ, ਛੁੱਟ ਜਾਂਦਾ। ਤੇ ਆਖਰੀ ਪੰਕਤੀ ਚ ਕਹਿੰਦੇ ਨੇ, ਕਹੋ ਨਾਨਕ ਤਾ ਕੀ ਸ਼ਰਣਾਈ ਜਾ ਕਾ ਕੀਆ ਸਗਲ ਜਹਾਨ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਹੇ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਹਮੇਸ਼ਾ ਪਏ ਰਹਿਣਾ ਚਾਹੀਦਾ ਹੈ, ਸਾਰਾ ਜਹਾਨ ਜਿਸ ਨੇ ਪੈਦਾ ਕੀਤਾ ਹੈ, ਜੋ ਕੁੱਲ ਦੁਨੀਆ ਦਾ, ਕੁੱਲ ਖਲਕਤ ਦਾ, ਕੁੱਲ ਮਖਲੂਕ ਦਾ ਮਾਲਕ ਹੈ। ਅਗਰ ਇਉਂ ਸਤਿਗੁਰੂ ਦੀ ਸ਼ਰਨ ਪਈ ਪਏ ਰਹੀਏ ਤੇ ਸਤਿਗੁਰ ਕਹਿੰਦੇ ਤੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ, ਢਹਿੰਦੀ ਕਲਾ ਜ਼ਿੰਦਗੀ ਦੇ ਵਿੱਚ ਕਿਤੇ ਨਜ਼ਰ ਨਹੀਂ ਆਏਗੀ। ਗੁਰੂ ਬਾਬਾ ਸਾਡੇ ਤੇ ਕਿਰਪਾ ਕਰੇ, ਪਾਵਨ ਬਾਣੀ ਸਾਡੇ ਹਿਰਦਿਆਂ ਦਾ ਸ਼ਿੰਗਾਰ ਬਣ ਜਾਏ। ਬਾਣੀ ਪੜ੍ਹਦਿਆਂ ਵਿਚਾਰਦਿਆਂ ਹੋਈਆਂ ਭੁੱਲਾਂ ਨੂੰ ਗੁਰੂ ਜੀ ਬਖਸ਼ ਲੈਣ, ਅੱਗੇ ਲਈ ਸੁਮੱਤ ਬਖਸ਼ਣ, ਦਾਸ ਨੂੰ ਅਸੀਸ ਬਖਸ਼ੋ ਜੀ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅੱਗੇ
ਜੀਉ ਪਿੰਡ ਸਭ ਤੇਰਾ, ਕਹੁ।